ਵੀਡੀਓ ਤੁਹਾਨੂੰ ਵੀ ਭਾਵੁਕ ਕਰ ਦੇਵੇਗੀ। ਦਰਅਸਲ ਦਰਿੰਦੇ ਚਾਚੇ ਦੇ ਵੱਲੋਂ ਹੱਥੀਂ ਹੀ ਰੱਬ ਨੂੰ ਆਪਣੇ ਭਤੀਜੇ ਨੂੰ ਪਿਆਰਾ ਕਰ ਦਿੱਤਾ, ਜਿਸ ਦੀਆਂ ਆਖਰੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ। 2.5 ਸਾਲ ਦਾ ਸਮਰੱਥ ਹੈ, ਜਿਸ ਨੂੰ ਉਸਦੇ ਚਾਚੇ ਨੇ ਹੱਥੀਂ ਮਾਰ ਮੁਕਾ ਦਿੱਤਾ। ਕੀ ਕਸੂਰ ਸੀ ਇਸ ਛੋਟੇ ਜਿਹੇ ਮਾਸੂਮ ਦਾ, ਜਿਸਨੇ ਹਜੇ ਪੂਰੀ ਦੁਨੀਆ ਦੇਖਣੀ ਸੀ? ਪੂਰੀ ਦੁਨੀਆ ਦੇਖਣ ਤੋਂ ਪਹਿਲਾਂ ਹੀ ਉਸ ਨੂੰ ਮੌਤ ਦੇ ਮੂੰਹ ਪਾ ਦਿੱਤਾ। ਨਾ ਹੀ ਇਸ ਮੁਲਜ਼ਮ ਦੇ ਵੱਲੋਂ ਆਪਣੀ ਭਰਜਾਈ ਨੂੰ ਬਖਸ਼ਿਆ ਗਿਆ, ਨਾ ਹੀ ਢਿੱਡੋਂ ਪੁੱਤ ਨੂੰ ਜਨਮ ਦੇਣ ਵਾਲੀ ਮਾਂ ਨੂੰ ਬਖਸ਼ਿਆ ਗਿਆ ਤੇ ਨਾ ਹੀ ਆਪਣੇ ਮਾਸੂਮ ਜਿਹੇ ਭਤੀਜੇ ਨੂੰ ਬਖਸ਼ਿਆ ਗਿਆ। ਸੋ ਤਸਵੀਰਾਂ ਬੇਹੱਦ ਹੀ ਭਾਵੁਕ ਕਰ ਰਹੀਆਂ ਨੇ। ਦੇਖੋ ਕਿੰਜ ਇਹ ਮਾਸੂਮ ਖੇਡ ਰਿਹਾ। ਉਸ ਨੂੰ ਨਹੀਂ ਪਤਾ ਸੀ ਕਿ ਉਸ ਦਾ ਚਾਚਾ ਹੀ ਉਸ ਦੀ ਜਾਨ ਦਾ ਦੁਸ਼ਮਣ ਬਣ ਜਾਵੇਗਾ। ਦਰਅਸਲ ਮਾਮਲਾ ਅਜਨਾਲਾ ਅਧੀਨ ਪੈਂਦੇ ਪਿੰਡ ਕੰਦੋਵਾਲੀ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਲਯੁਗੀ ਪੁੱਤਰ ਦੇ ਵੱਲੋਂ ਘਿਨਾਉਣੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਨੇ ਪਹਿਲਾਂ ਆਪਣੀ ਮਾਂ ਦਾ ਕਤਲ ਕੀਤਾ, ਫਿਰ ਭਰਜਾਈ ਨੂੰ ਮੌਤ ਦੇ ਮੂੰਹ ਪਾ ਦਿੱਤਾ ਤੇ ਉਸ ਤੋਂ ਬਾਅਦ 2.5 ਸਾਲ ਦੇ ਮਾਸੂਮ ਜਿਹੇ ਭਤੀਜੇ ਦੇ ਹੱਥੀਂ ਸਾਹ ਮੁਕਾ ਕੇ ਰੱਖ ਦਿੱਤੇ। ਬੇਹੱਦ ਹੀ ਦਰਦਨਾਕ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਇਹ ਛੋਟਾ ਜਿਹਾ ਮਾਸੂਮ ਸਮਰਥ ਖੇਡ ਰਿਹਾ ਸੀ, ਆਪਣੀ ਜ਼ਿੰਦਗੀ ਦਾ ਆਨੰਦ ਲੈ ਰਿਹਾ ਸੀ। ਅਜੇ ਪੂਰੀ ਦੁਨੀਆ ਦੇਖਣੀ ਸੀ, ਮਾਂ ਨੇ ਹੱਥੀਂ ਫੜ ਕੇ ਪੂਰੀ ਦੁਨੀਆ ਦਿਖਾਉਣੀ ਸੀ, ਪਰ ਬੇਰਹਿਮ ਚਾਚੇ ਨੇ ਹੀ ਹੱਥੀਂ ਸਾਰਾ ਟੱਬਰ ਉਜਾੜ ਕੇ ਰੱਖ ਦਿੱਤਾ, ਭਰਾ ਦਾ ਘਰ ਜਿਹੜਾ ਹੱਥੀਂ ਹੀ ਬਰਬਾਦ ਕਰਕੇ ਰੱਖ ਦਿੱਤਾ। ਸੋ ਵੀਡੀਓ ਸਾਹਮਣੇ ਆ ਰਹੀਆਂ ਨੇ, ਆਖਰੀ ਤਸਵੀਰਾਂ ਨੇ ਭਤੀਜੇ ਦੀਆਂ ਕਿ ਕਿੰਜ ਇਹਨਾਂ ਤਸਵੀਰਾਂ ਦੇ ਵਿੱਚ ਹੱਸਦਾ ਹੋਇਆ ਨਜ਼ਰ ਆ ਰਿਹਾ ਹੈ, ਪਰ ਉਸ ਨੂੰ ਨਹੀਂ ਪਤਾ ਸੀ ਕਿ ਛੋਟੀ ਹੀ ਉਮਰੇ ਉਸ ਨੂੰ ਅਜਿਹੀ ਖੌਫਨਾਕ ਮੌਤ ਮਿਲੇਗੀ, ਚਾਚੇ ਦੇ ਵੱਲੋਂ ਹੱਥੀਂ ਹੀ ਉਸ ਦਾ ਕਤਲ ਕਰ ਦਿੱਤਾ ਜਾਵੇਗਾ। ਹਾਲਾਂਕਿ ਕਹਿੰਦੇ ਆ ਕਿ ਚਾਚੇ ਤੇ ਭਤੀਜੇ ਦਾ ਰਿਸ਼ਤਾ ਬਹੁਤ ਗਹਿਰਾ ਹੁੰਦਾ ਹੈ, ਮੋਢਿਆਂ ਤੇ ਚੁੱਕ ਕੇ ਜਿਹੜਾ ਆਪਣੇ ਭਤੀਜੇ ਨੂੰ ਖਿਡਾਉਂਦਾ ਹੈ, ਪਿਓ ਦੇ ਸਮਾਨ ਹੁੰਦਾ ਹੈ ਚਾਚਾ। ਪਰ ਚਾਚਾ ਇਸ ਕਦਰ ਬੇਰਹਿਮ ਬਣਿਆ ਕਿ ਉਸਨੇ ਹੱਥੀਂ ਆਪਣੇ ਭਤੀਜੇ ਦਾ ਕਤਲ ਕਰ ਦਿੱਤਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਇਹ ਤਸਵੀਰਾਂ ਦੇ ਵਿੱਚ ਇਹ ਮਾਸੂਮ ਜਿਹਾ ਬੱਚਾ ਖੇਡ ਰਿਹਾ ਹੈ। ਉਸ ਨੂੰ ਨਹੀਂ ਪਤਾ ਕਿ ਉਸ ਦੀ ਜਾਨ ਦਾ ਦੁਸ਼ਮਣ ਉਸ ਦਾ ਚਾਚਾ ਹੀ ਬਣ ਜਾਵੇਗਾ। ਹਜੇ ਪੂਰੀ ਦੁਨੀਆ ਦੇਖਣੀ ਸੀ, ਮਾਂ ਦੇ ਨਾਲ ਪੂਰੀ ਦੁਨੀਆ ਘੁੰਮਣੀ ਸੀ, ਪਰ ਦੇਖੋ ਕਿੰਜ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਕਸੂਰ ਭਲਾ ਕੀ ਸੀ ਇਸ ਮਾਸੂਮ ਜਿਹੇ ਦਾ, ਜਿਸ ਨੂੰ ਅਜੇ ਪੂਰੀ ਤਰ੍ਹਾਂ ਦੁਨੀਆ ਦੀ ਸਮਝ ਵੀ ਨਹੀਂ ਸੀ। ਕਿਹਾ ਜਾ ਰਿਹਾ ਕਿ ਚਾਚਾ ਆਪਣੀ ਪਤਨੀ ਤੋਂ ਪਰੇਸ਼ਾਨ ਹੋ ਕੇ ਉਸਨੇ ਇੱਕ ਕਦਮ ਚੁੱਕਿਆ, ਕਿਉਂਕਿ ਉਸ ਦੀ ਪਤਨੀ ਜਿਹੜੀ ਹੈ ਪੇਕੇ ਗਈ ਸੀ ਤੇ ਬਾਅਦ ਵਿੱਚ ਟੈਨਸ਼ਨ 'ਚ ਰਹਿਣ ਲੱਗ ਗਿਆ। ਪੁਲਿਸ ਦੇ ਵੱਲੋਂ ਇਹੀ ਦੱਸਿਆ ਗਿਆ। ਹਾਲਾਂਕਿ ਪੁਲਿਸ ਦੇ ਵੱਲੋਂ ਮਾਮਲੇ ਦੀ ਜਿਹੜੀ ਆ ਜਾਂਚ ਕੀਤੀ ਜਾ ਰਹੀ ਹੈ। ਅਜਨਾਲਾ ਦੇ ਵਿੱਚ ਇਸ ਟ੍ਰਿਪਲ ਮਰਡਰ ਦੀ ਵਾਰਦਾਤ ਨੇ ਸਾਰਾ ਹੀ ਸ਼ਹਿਰ ਕੰਬਾ ਕੇ ਰੱਖ ਦਿੱਤਾ। ਇੱਕ ਵਾਰ ਇਹਨਾਂ ਤਸਵੀਰਾਂ ਦਾ ਰੁਖ ਕਰ ਲੈਂਦੇ ਆ ਕਿ ਕਿੰਜ ਇਹ ਮਾਸੂਮ ਖੇਡਦਾ ਹੋਇਆ ਨਜ਼ਰ ਆ ਰਿਹਾ ਹੈ, ਜੋ ਕਿ ਇੱਕ ਯਾਦ ਹੀ ਬਣ ਕੇ ਰਹਿ ਗਈਆਂ ਤਸਵੀਰਾਂ। ਆਖਰੀ ਤਸਵੀਰਾਂ ਇਸ ਮਾਸੂਮ ਦੀਆਂ ਸਾਹਮਣੇ ਆਈਆਂ ਨੇ।
ਨਹੀਂ।
ਤੂੰ ਜ਼ਿਆਦਾ ਲੱਗਦਾ। ਸਮਰੱਥ, ਇੱਧਰ ਵੇਖੋ। ਹੈਲੋ ਕਹੋ, ਹੈਲੋ ਹੈਲੋ। ਕਿੱਥੇ ਚੱਲਿਆ ਹੈ? ਸਕੂਲ?
ਕੀ ਦਵਾਂ? ਆਏ ਦਵਾਂ।
ਏਦਾਂ ਨਹੀਂ ਹੋ।
भगवान ऐसे नजर ना लगाए। रूप की बहुत धनी है तुम्हारी बेटी।
ਨਹੀਂ।
बड़ी बहू, कैसे लगी तुम्हें तुम्हारी देवदास?
जी, सच में बहुत प्यारी है।
ਨਾ ਤਾਰਾ।
तो फिर हम ये रिश्ता पक्का समझे? भाई साहब, हमारी तरफ से ये रिश्ता पक्का ही समझिए।
ਨਹੀਂ।
जरा सलमान जी का मुंह मीठा कराओ। जी सर। पंडित जी, आप भी तो मुंह मीठा कीजिए।
ਨਹੀਂ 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 ਨਹੀਂ।
ਤੇ ਕਿਆ ਬੋਲੇ ਸਾਲ ਕਿਆ ਕਿੱਥੇ ਨੇ ਸੋਟੀ ਕਰੀ ਜੰਨਾ ਆ?
ਨਹੀਂ।
ਬਾਈ ਬਾਈ।
ਆਓ ਭਾਜੀ, ਆਈਸਕ੍ਰੀਮ, ਸੌਫਟੀ, ਆਈਸਕ੍ਰੀਮ, softy. 14 ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ, ਮੈਂਗੋ ਪੀਓ, ਓਰੇਂਜ।